ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸਮਾਜਿਕ ਗਤੀਸ਼ੀਲਤਾ ਦੇ ਪ੍ਰਕਾਰ ਕਰਾਂਗੇ। sociology ਦਾ ਇਹ ਸਬਜੈਕਟ ਟੌਪਿਕ ਹੈ। ਹਾਂਜੀ, ਤੇ sociology ਦੇ ਆਲਮੋਸਟ ਟੌਪਿਕ ਤੁਹਾਡੇ ਅਪਲੋਡ ਕੀਤੇ ਹੋਏ ਨੇ, ਤੁਸੀਂ ਚੈਨਲ 'ਤੇ ਵਿਜ਼ਿਟ ਕਰਕੇ ਆਪਣੇ ਦੇਖ ਸਕਦੇ ਹੋ। ਪਲੇਲਿਸਟ ਦਾ ਮੈਂ ਜਿਹੜੇ ਕਿ ਲਿੰਕ ਆ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਓਕੇ, ਹਾਂਜੀ, ਇਸ ਦੇ ਵਿੱਚ ਆਪਾਂ ਸਮਾਜਿਕ ਗਤੀਸ਼ੀਲਤਾ ਦੇ ਪ੍ਰਕਾਰ ਕਰਾਂਗੇ, ਕਾਈਂਡਸ, ਮਤਲਬ ਕਿ ਟਾਈਪਸ ਆਫ ਸੋਸ਼ਲ ਮੋਬਿਲਿਟੀ। ਹਾਂਜੀ, ਪ੍ਰਕਾਰ, ਕਿਸਮਾਂ ਇੱਕੋ ਗੱਲ ਹੋ ਗਈ, ਠੀਕ ਹੈ। ਪਹਿਲਾਂ ਤਾਂ ਇਹਦੇ ਵਿੱਚ ਸਮਾਜਿਕ ਗਤੀਸ਼ੀਲਤਾ ਕੀ ਹੁੰਦੀ ਹੈ ਜਾਣ ਪਛਾਣ ਲਿਖਣੀ ਹੈ, ਫਿਰ ਉਹਦੀ ਪਰਿਭਾਸ਼ਾ ਲਿਖਣੀ ਹੈ। ਹਾਂਜੀ, ਫਿਰ ਤੁਸੀਂ ਆਪਣਾ ਅੱਗੇ ਕੁਐਸਚਨ ਸ਼ੁਰੂ ਕਰਨਾ ਕਿ ਸਮਾਜਿਕ ਗਤੀਸ਼ੀਲਤਾ ਚਾਰ ਪ੍ਰਕਾਰ ਦੀ ਹੁੰਦੀ ਹੈ। ਤਾਂ ਚਾਰ ਪ੍ਰਕਾਰ ਦੀ ਮੁੱਖ ਰੂਪ ਦੇ ਵਿੱਚ ਸਮਾਜਿਕ ਗਤੀਸ਼ੀਲਤਾ ਚਾਰ ਪ੍ਰਕਾਰ ਦੀ, ਜਿਵੇਂ ਲੇਟਵੀਂ ਜਾਂ ਸਮਰੇਖਿਕ ਗਤੀਸ਼ੀਲਤਾ, ਅਤੇ ਸੈਕਿੰਡ ਹੈਗੀ ਹੈ ਲੰਬਕਾਰ ਗਤੀਸ਼ੀਲਤਾ, ਥਰਡ ਉੱਪਰ ਵੱਲ ਗਤੀਸ਼ੀਲਤਾ, ਫੋਰਥ ਹੈਗੀ ਨੀਚੇ ਵੱਲ ਗਤੀਸ਼ੀਲਤਾ। ਅਤੇ ਅੱਗੇ ਇਹਨਾਂ ਬਾਰੇ ਹੁਣ ਆਪਾਂ,
ਹਾਂਜੀ, ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗੀ ਆ ਲੇਟਵੀਂ ਜਾਂ ਸਮਰੇਖਿਕ ਗਤੀਸ਼ੀਲਤਾ, ਜਿਹਨੂੰ ਆਪਾਂ ਹੋਰੀਜ਼ੈਂਟਲ ਕਹਿੰਦੇ ਹਾਂ, ਹੋਰੀਜ਼ੈਂਟਲ ਮੋਬਿਲਿਟੀ, ਠੀਕ ਹੈ। ਲੇਟਵੀਂ ਮੀਨਸ ਐਵੇਂ ਲੇਟਵੀਂ। ਤਾਂ ਸਮਾਜਿਕ ਗਤੀਸ਼ੀਲਤਾ ਦਾ ਅਰਥ ਕੀ ਹੈ ਕਿ ਵਿਅਕਤੀਆਂ ਜਾਂ ਸਮਾਜਿਕ ਤੱਥਾਂ ਦੇ ਪਰਿਵਰਤਨ ਨਾਲ, ਮਤਲਬ ਕਿ ਵਿਅਕਤੀਆਂ ਜਾਂ ਸਮਾਜਿਕ ਤੱਥਾਂ ਦੇ ਪਰਿਵਰਤਨ ਨੂੰ ਆਪਾਂ ਕਹਿੰਦੇ ਹਾਂ ਸਮਾਜਿਕ ਗਤੀਸ਼ੀਲਤਾ। ਅਤੇ ਪਰਿਵਰਤਨ ਦੀ ਗਤੀ ਸਮਾਨ ਪੱਧਰ ਉੱਤੇ ਹੋ ਸਕਦੀ ਹੈ ਅਤੇ ਇਸੇ ਕਰਕੇ ਇਸ ਦੇ ਕਾਰਨ ਸੰਬੰਧਿਤ ਵਿਅਕਤੀ ਦੀ ਸਥਿਤੀ ਵੱਧ ਵੀ ਸਕਦੀ ਹੈ ਅਤੇ ਘੱਟ ਵੀ ਸਕਦੀ ਹੈ। ਅਤੇ ਲੇਟਵੀਂ ਗਤੀਸ਼ੀਲਤਾ ਵਿੱਚ ਕੀ ਹੈ ਕਿ ਵਿਅਕਤੀ ਦੀ ਸਥਿਤੀ ਨਹੀਂ ਬਦਲਦੀ ਅਤੇ ਇਸ ਗਤੀਸ਼ੀਲਤਾ ਦੇ ਅੰਦਰ ਵਿਅਕਤੀ ਦਾ ਸਿਰਫ ਸਮੂਹ ਜਾਂ ਸਥਾਨ ਬਦਲਦਾ। ਮਤਲਬ ਕਿ ਲੇਟਵੀਂ ਗਤੀਸ਼ੀਲਤਾ ਦੇ ਵਿੱਚ ਵਿਅਕਤੀ ਦੀ ਜਿਹੜੀ ਪੋਜੀਸ਼ਨ ਹੈ ਉਹ ਚੇਂਜ ਨਹੀਂ ਹੁੰਦੀ, ਸਿਰਫ ਉਹਦਾ ਸਥਾਨ ਚੇਂਜ ਹੋ ਜਾਊਗਾ ਜਾਂ ਉਹਦਾ ਸਮੂਹ ਚੇਂਜ ਹੋ ਜਾਊਗਾ। ਮੰਨ ਲਓ ਕੋਈ ਬੱਚਾ 8th class ਦੇ ਵਿੱਚ ਪੜ੍ਹਦਾ ਸੀ, ਠੀਕ ਹੈ, ਉਹਨੇ ਕਿਸੇ ਸਕੂਲ ਦੇ ਵਿੱਚ ਪੜ੍ਹ ਰਿਹਾ ਸੀ, ਉਹ ਪਿੰਡ ਦੇ ਸਕੂਲ ਦੇ ਵਿੱਚ ਪੜ੍ਹ ਰਿਹਾ ਸੀ 8th class ਦੇ ਵਿੱਚ, ਤਾਂ ਪਿੰਡ ਦੇ ਸਕੂਲ ਦੇ ਵਿੱਚੋਂ ਨਾਮ ਕਟਵਾ ਕੇ ਸ਼ਹਿਰ ਦੇ ਸਕੂਲ ਦੇ ਵਿੱਚ ਚਲਾ ਗਿਆ, ਸ਼ਹਿਰ ਦੇ ਸਕੂਲ ਦੇ ਵਿੱਚ ਚਲਾ ਗਿਆ, ਤਾਂ ਸ਼ਹਿਰ ਦੇ ਸਕੂਲ ਦੇ ਵਿੱਚ ਵੀ 8th class ਦੇ ਵਿੱਚ ਹੈ। ਤਾਂ ਇਸ ਉਦਾਹਰਨ ਦੇ ਵਿੱਚ ਕੀ ਹੈ ਕਿ ਬੱਚਾ ਪਹਿਲਾਂ ਵੀ 8th class ਦੇ ਵਿੱਚ ਸੀ ਅਤੇ ਹੁਣ ਵੀ ਸ਼ਹਿਰ ਦੇ ਸਕੂਲ 'ਚ ਵੀ 8th class ਦੇ ਵਿੱਚ ਆ। ਬੱਚੇ ਦੀ ਸਥਿਤੀ ਦੇ ਵਿੱਚ ਕੋਈ ਚੇਂਜ ਨਹੀਂ ਆਇਆ, ਹਾਂ ਉਹਦਾ ਸਥਾਨ ਬਦਲ ਗਿਆ, ਪਹਿਲਾਂ ਉਹ ਪਿੰਡ ਦੇ ਵਿੱਚ ਸੀ, ਫਿਰ ਉਹ ਸ਼ਹਿਰ 'ਚ ਚਲਾ ਗਿਆ ਅਤੇ ਉਹਦਾ ਸਮੂਹ ਵੀ ਬਦਲ ਗਿਆ। ਸਮੂਹ ਮਤਲਬ ਕਿ ਪਹਿਲਾਂ ਪਿੰਡ ਦੇ ਬੱਚੇ ਉਹਦੇ ਫਰੈਂਡ ਸੀ, ਹੁਣ ਸ਼ਹਿਰ ਦੇ ਬੱਚੇ ਉਹਦੇ ਫਰੈਂਡਸ ਹੋ ਜਾਣਗੇ, ਠੀਕ ਆ। ਸਮੂਹ ਵੀ ਬਦਲ ਗਿਆ, ਵਿਅਕਤੀ ਦਾ ਸਥਾਨ ਵੀ ਬਦਲ ਗਿਆ, ਬਟ ਵਿਅਕਤੀ ਦੀ ਸਥਿਤੀ ਨਹੀਂ ਬਦਲੀ। ਜਿਹੜੀ ਉਹਦੀ ਪੋਜੀਸ਼ਨ ਸੀ ਕਿ ਉਹ 8th class ਦੇ ਵਿੱਚ, ਉਹ 8th class ਦੇ ਵਿੱਚ ਹੀ ਆ, ਠੀਕ ਹੈ। ਜਿਵੇਂ ਕਿ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੋਈ ਆ, ਜਿਵੇਂ ਕਿ ਉਦਾਹਰਨ ਦੇ ਤੌਰ 'ਤੇ ਇੱਕ ਮਜ਼ਦੂਰ ਇੱਕ ਫੈਕਟਰੀ ਛੱਡ ਕੇ ਕਿਸੇ ਹੋਰ ਫੈਕਟਰੀ ਦੇ ਵਿੱਚ ਚਲਾ ਗਿਆ, ਜਾਂ ਇੱਕ ਮੈਨੇਜਰ ਇੱਕ ਦਫ਼ਤਰ ਨੂੰ ਛੱਡ ਕੇ ਦੂਜੇ ਦਫ਼ਤਰ ਦੇ ਵਿੱਚ ਮੈਨੇਜਰ ਦੀ ਪੋਸਟ 'ਤੇ ਚਲਾ ਗਿਆ। ਪੋਸਟ ਤਾਂ ਉਹਦੀ ਮੈਨੇਜਰ, ਸਥਿਤੀ ਤਾਂ ਉਹਦੀ ਉਹੀ ਆ, ਕੀ ਆ, ਪੋਸਟ ਤਾਂ ਉਹੀ ਆ, ਬਟ ਸਥਾਨ ਬਦਲ ਗਿਆ। ਇੱਕ ਫੈਕਟਰੀ ਨੂੰ ਛੱਡ ਕੇ ਦੂਜੀ ਫੈਕਟਰੀ ਦੇ ਵਿੱਚ ਚਲਾ ਗਿਆ, ਇੱਕ ਕੰਪਨੀ ਨੂੰ ਛੱਡ ਕੇ ਦੂਜੀ ਕੰਪਨੀ ਦੇ ਵਿੱਚ ਚਲਾ ਗਿਆ। ਤਾਂ ਇਸੇ ਤਰੀਕੇ ਨਾਲ ਇਹਦੀ ਉਦਾਹਰਨ ਆ, ਜਿਵੇਂ ਇੱਕ ਆਦਮੀ ਇੱਕ ਔਰਤ ਨੂੰ ਛੱਡ ਕੇ ਦੂਜੀ ਔਰਤ ਦਾ ਪਤੀ ਬਣ ਜਾਂਦਾ, ਤਾਂ ਪੋਜੀਸ਼ਨ ਤਾਂ ਉਹਦੀ ਉਹੀ ਹੈ, ਠੀਕ ਹੈ, ਹੈ ਤਾਂ ਉਹ ਪਤੀ ਉਹ ਬਣਿਆ, ਬਟ ਹੁਣ ਕੀ ਹੋ ਗਿਆ ਉਹਦਾ ਵਿਅਕਤੀ ਮਤਲਬ ਕਿ ਉਹਦਾ ਸਮੂਹ ਬਦਲ ਗਿਆ, ਠੀਕ ਹੈ। ਅਤੇ ਇਹ ਚੀਜ਼ ਇਹਦੇ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਅੱਗੇ ਆ ਜਾਊਗਾ, ਇਸੇ ਤਰੀਕੇ ਦੇ ਨਾਲ ਸਮਾਜਿਕ ਗਤੀਸ਼ੀਲਤਾ ਦੇ ਵਿੱਚ ਆਪਣੇ ਪੇਸ਼ੇ ਨੂੰ, ਇਸ ਦੇ ਵਿੱਚ ਵਿਅਕਤੀ ਆਪਣੇ ਪੇਸ਼ੇ ਨੂੰ ਬਦਲ ਸਕਦਾ, ਪਰ ਉਹਦੀ ਸਥਿਤੀ ਦੇ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ। ਜਿਵੇਂ ਕੋਈ ਡਾਕਟਰ ਹੈ, ਅੱਗੇ ਹੋਰ ਐਗਜ਼ਾਮਪਲ ਦੇ ਰੱਖੀਆਂ ਨੇ, ਕੋਈ ਡਾਕਟਰ ਇੱਕ ਹੋਸਪਿਟਲ ਨੂੰ ਛੱਡ ਕੇ ਦੂਜੇ ਹੋਸਪਿਟਲ ਦੇ ਵਿੱਚ ਚਲਾ ਜਾਂਦਾ ਹੈ, ਤਾਂ ਉਹ ਡਾਕਟਰ ਹੈ, ਉਹਦੀ ਸਥਿਤੀ ਤਾਂ ਕੋਈ ਨਹੀਂ ਬਦਲੀ, ਬਟ ਉਹਦਾ ਸਥਾਨ ਬਦਲ ਗਿਆ। ਪਹਿਲਾਂ ਹੋਸਪਿਟਲ ਹੋਰ ਸੀ, ਹੁਣ ਹੋਸਪਿਟਲ ਹੋਰ ਆ। ਕੋਈ ਇੱਕ ਇੰਜੀਨੀਅਰਿੰਗ ਆਪਣੀ ਨੌਕਰੀ ਬਦਲਦਾ, ਪਰ ਉਹਦੀ ਸਥਿਤੀ ਦੇ ਵਿੱਚ ਕੋਈ ਪਰਿਵਰਤਨ ਨਹੀਂ, ਸਥਾਨ ਪਰਿਵਰਤਨ ਹੋਇਆ ਤਾਂ ਉਹਦਾ ਸਮੂਹ ਪਰਿਵਰਤਨ ਹੋਇਆ। ਲੇਟਵੀਂ ਗਤੀਸ਼ੀਲਤਾ ਦੇ ਪ੍ਰਕਾਰ ਕਿਹੜੇ ਕਿਹੜੇ ਨੇ? ਹਾਂਜੀ, ਖੇਤਰੀ ਗਤੀਸ਼ੀਲਤਾ, ਜਦੋਂ ਕੋਈ ਵਿਅਕਤੀ ਇੱਕ ਭੂਗੋਲਿਕ ਖੇਤਰ ਨੂੰ ਛੱਡ ਕੇ ਕਿਸੇ ਦੂਜੇ ਭੂਗੋਲਿਕ ਖੇਤਰ ਦੇ ਵਿੱਚ ਜਾਂਦਾ, ਇੱਕ ਖੇਤਰ ਨੂੰ ਛੱਡ ਕੇ ਕਿਸੇ ਦੂਜੇ ਖੇਤਰ ਦੇ ਵਿੱਚ ਜਾਂਦਾ, ਤਾਂ ਉਹ ਖੇਤਰੀ ਗਤੀਸ਼ੀਲਤਾ ਹੋ ਗਈ। ਇਹਦੇ ਨਾਮ ਤੋਂ ਹੀ ਆਪਾਂ ਨੂੰ ਪਤਾ ਲੱਗ ਰਿਹਾ। ਅਤੇ ਇਸ ਗਤੀਸ਼ੀਲਤਾ ਵਿੱਚ ਵਿਅਕਤੀ ਦਾ ਪੱਧਰ ਨਹੀਂ ਬਦਲਦਾ, ਪਰ ਉਹਦੇ ਰਹਿਣ ਦੀ ਥਾਂ ਬਦਲ ਜੂਗੀ। ਰਹਿਣ ਦੀ ਥਾਂ ਬਦਲ ਜੂਗੀ, ਬਟ ਉਹਦਾ ਪੱਧਰ ਨਹੀਂ ਬਦਲਦਾ। ਜਿਵੇਂ ਆਪਾਂ ਉਹੀ ਕਹਿ ਰਹੇ ਹਾਂ ਕਿ ਪਿੰਡ ਛੱਡ ਕੇ ਸ਼ਹਿਰ ਚਲਾ ਗਿਆ, ਜੇ ਇੱਕ ਹੋਸਪਿਟਲ ਛੱਡ ਕੇ ਦੂਜੇ ਹੋਸਪਿਟਲ ਦੇ ਵਿੱਚ ਚਲਾ ਗਿਆ, ਉਹਦਾ ਪੱਧਰ ਨਹੀਂ ਬਦਲਿਆ, ਉਹਦੇ ਸਿਰਫ ਰਹਿਣ ਦਾ ਸਥਾਨ ਬਦਲ ਰਿਹਾ। ਅਤੇ ਅੱਜ ਕੱਲ੍ਹ ਖੇਤਰੀ ਗਤੀਸ਼ੀਲਤਾ ਬਹੁਤ ਵੱਧ ਰਹੀ ਹੈ, ਮਤਲਬ ਕਿ ਅੱਜ ਕੱਲ੍ਹ ਲੋਕ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ 'ਚ ਜਾ ਰਹੇ ਨੇ ਅਤੇ ਪਿੰਡਾਂ ਅਤੇ ਸ਼ਹਿਰਾਂ ਦੇ ਲੋਕ ਜਿਹੜੇ ਕਿ ਫੋਰਨ ਕੰਟਰੀ ਦੇ ਵਿੱਚ ਜਾ ਰਹੇ ਨੇ। ਅਤੇ ਆਦਮੀ ਸਮਾਜਾਂ ਵਿੱਚ ਵਿਅਕਤੀ ਜਿੱਥੇ ਜਨਮ ਲੈਂਦਾ ਸੀ, ਉੱਥੇ ਦਾ ਪੂਰਾ ਜੀਵਨ ਬਤੀਤ ਕਰਦਾ ਸੀ, ਬਟ ਇਹ ਚੀਜ਼ ਹੁਣ ਅੱਜ ਕੱਲ੍ਹ ਚੇਂਜ ਹੋ ਰਹੀ ਹੈ। ਕਿੱਤੇ ਨਾਲ ਸੰਬੰਧਿਤ ਗਤੀਸ਼ੀਲਤਾ, ਹਾਂਜੀ, ਕਿੱਤੇ ਨਾਲ ਸੰਬੰਧਿਤ ਮਤਲਬ ਕਿ ਇਹ ਕਿਹਦੇ ਆਪਾਂ ਅੱਗੇ ਪ੍ਰਕਾਰ ਕਰ ਰਹੇ ਹਾਂ, ਲੇਟਵੀਂ ਗਤੀਸ਼ੀਲਤਾ। ਲੇਟਵੀਂ ਗਤੀਸ਼ੀਲਤਾ, ਹੋਰੀਜ਼ੈਂਟਲ ਗਤੀਸ਼ੀਲਤਾ ਦੇ ਅੱਗੇ ਪ੍ਰਕਾਰ ਨੇ ਖੇਤਰੀ ਗਤੀਸ਼ੀਲਤਾ, ਕਿੱਤੇ ਨਾਲ ਸੰਬੰਧਿਤ ਗਤੀਸ਼ੀਲਤਾ। ਅਤੇ ਹਾਂਜੀ, ਕਿੱਤੇ ਨਾਲ ਸੰਬੰਧਿਤ ਗਤੀਸ਼ੀਲਤਾ ਦੇ ਵਿੱਚ ਆ ਜਾਊਗਾ ਵੀ ਸਮਾਨ ਕਿੱਤੇ ਪੱਧਰ ਉੱਤੇ ਇੱਕ ਜਗ੍ਹਾ ਨੂੰ ਛੱਡ ਕੇ ਕਿਸੇ ਦੂਜੇ ਕਿੱਤੇ ਦੇ ਵਿੱਚ ਸ਼ਾਮਲ ਹੋ ਜਾਣਾ, ਇੱਕ ਕਿੱਤੇ ਨੂੰ ਛੱਡ ਕੇ ਕਿਸੇ ਦੂਜੇ ਕਿੱਤੇ ਦੇ ਨਾਲ ਸੰਬੰਧਿਤ ਮਤਲਬ ਕਿ ਜਗ੍ਹਾ 'ਤੇ ਚਲੇ ਜਾਣਾ, ਉਹ ਹੋ ਗਿਆ। ਜਦੋਂ ਕਿ ਕਰਮਚਾਰੀ ਇੱਕ ਦਫ਼ਤਰ ਨੂੰ ਛੱਡ ਕੇ ਉਹਦੇ ਅਹੁਦੇ 'ਤੇ ਤਨਖਾਹ ਨਾਲ ਕਿਸੇ ਦੂਜੇ ਦਫ਼ਤਰ ਵਿੱਚ ਚਲਾ ਜਾਂਦਾ ਅਤੇ ਉਸ ਨੂੰ ਕਿੱਤੇ ਨਾਲ ਸੰਬੰਧਿਤ ਗਤੀਸ਼ੀਲਤਾ, ਮਤਲਬ ਕਿ ਇੱਕ ਨੂੰ ਛੱਡ ਕੇ ਕਿਸੇ ਦੂਜੇ ਕਿੱਤੇ ਦੇ ਵਿੱਚ ਚਲੇ ਜਾਣਾ, ਠੀਕ ਹੈ। ਅਤੇ ਜਿਵੇਂ ਅੱਗੇ ਉਦਾਹਰਨ ਦੇ ਰੱਖੀ ਹੈ ਕਿ ਇਸ ਗਤੀਸ਼ੀਲਤਾ ਵਿੱਚ ਜਿਵੇਂ ਪਹਿਲਾਂ ਪਹਿਲਾਂ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਕਿ ਗਤੀਸ਼ੀਲਤਾ ਵੱਧ ਰਹੀ ਹੈ, ਪਰ ਜਿੱਥੇ ਉਦਯੋਗਿਕ ਉੱਨਤੀ ਘੱਟ ਰਹੀ ਹੈ, ਉੱਥੇ ਇਹ ਘੱਟ ਹੁੰਦੀ ਹੈ। ਅਤੇ ਦੂਜੀ ਗੱਲ ਇਹ ਕਿ ਜਿਹੜੇ ਲੋਕ ਕਿਸੇ ਕੰਮ ਦੇ ਮਾਹਿਰ ਹੁੰਦੇ ਨੇ, ਉਹਨਾਂ ਦੇ ਵਿੱਚ ਗਤੀਸ਼ੀਲਤਾ ਜ਼ਿਆਦਾ ਹੁੰਦੀ ਹੈ।
ਅਤੇ ਪਰਿਵਾਰਿਕ ਗਤੀਸ਼ੀਲਤਾ, ਇਹ ਆਪਾਂ ਸਟੂਡੈਂਟਸ ਲੇਟਵੀਂ ਗਤੀਸ਼ੀਲਤਾ ਦੇ ਪ੍ਰਕਾਰ ਕਰ ਰਹੇ ਹਾਂ, ਜਿਹੜੇ 6 ਪ੍ਰਕਾਰ ਦੀ ਆ, ਠੀਕ ਹੈ, ਜਿਹਦੇ ਵਿੱਚ ਖੇਤਰੀ ਗਤੀਸ਼ੀਲਤਾ, ਕਿੱਤੇ ਨਾਲ ਸੰਬੰਧਿਤ ਗਤੀਸ਼ੀਲਤਾ, ਪਰਿਵਾਰਿਕ ਗਤੀਸ਼ੀਲਤਾ, ਨਾਗਰਿਕਤਾ ਦੀ ਗਤੀਸ਼ੀਲਤਾ, ਧਰਮ ਪਰਿਵਰਤਨ ਦੀ ਗਤੀਸ਼ੀਲਤਾ, ਰਾਜਨੀਤਿਕ ਗਤੀਸ਼ੀਲਤਾ। ਦੇਖੋ, ਤੁਸੀਂ ਐਵੇਂ ਯਾਦ ਰੱਖਣਾ, ਐਵੇਂ ਬਣਾ ਲੈਣਾ ਸਮਾਜਿਕ ਗਤੀਸ਼ੀਲਤਾ ਦੇ ਪ੍ਰਕਾਰ ਜਾਂ ਕਿਸਮਾਂ। ਦੇਖੋ, ਪਹਿਲਾਂ ਤਾਂ ਇਹ ਚਾਰ ਪ੍ਰਕਾਰ ਦੀ ਹੋ ਗਈ, ਲੇਟਵੀਂ ਗਤੀਸ਼ੀਲਤਾ ਅਤੇ ਲੰਬਕਾਰ ਗਤੀਸ਼ੀਲਤਾ, ਉੱਪਰ ਵੱਲ ਗਤੀਸ਼ੀਲਤਾ, ਨੀਵੇਂ ਵੱਲ ਗਤੀਸ਼ੀਲਤਾ। ਫਿਰ ਅੱਗੇ ਲੇਟਵੀਂ ਗਤੀਸ਼ੀਲਤਾ 6 ਪ੍ਰਕਾਰ ਦੀ ਆ: ਖੇਤਰੀ ਗਤੀਸ਼ੀਲਤਾ, ਕਿੱਤੇ ਨਾਲ ਸੰਬੰਧਿਤ ਗਤੀਸ਼ੀਲਤਾ, ਪਰਿਵਾਰਿਕ ਗਤੀਸ਼ੀਲਤਾ, ਨਾਗਰਿਕਤਾ ਨਾਲ ਸੰਬੰਧਿਤ ਗਤੀਸ਼ੀਲਤਾ, ਧਰਮ ਪਰਿਵਰਤਨ ਗਤੀਸ਼ੀਲਤਾ, ਰਾਜਨੀਤਿਕ ਗਤੀਸ਼ੀਲਤਾ। ਉਸ ਤੋਂ ਬਾਅਦ ਅੱਗੇ ਹੈਗੇ ਜਿਹੜੀ ਲੰਬਕਾਰ ਗਤੀਸ਼ੀਲਤਾ, ਇਹ ਦੋ ਪ੍ਰਕਾਰ ਦੀ, ਅਸੈਂਡਿੰਗ, ਡੀਸੈਂਡਿੰਗ। ਅੱਗੇ ਉੱਪਰ ਵੱਲ ਤੇ ਨੀਵੇਂ ਵੱਲ ਆਪਾਂ ਪੜਾਂਗੇ, ਠੀਕ ਹੈ। ਇਹਨੂੰ ਐਵੇਂ ਬਣਾ ਲੈਣਾ, ਕੋਈ ਵੀ ਜਿਹੜਾ ਕਿਸਮਾਂ ਵਾਲਾ ਕੁਐਸਚਨ ਹੁੰਦਾ, ਉਹਨੂੰ ਐਵੇਂ ਬਣਾ ਲਿਆ ਕਰੋ, ਮਾਈਂਡ ਮੈਪ ਬਣ ਜਾਣਾ।
ਇਹ ਨੰਨਾ ਰਾਜੇ, ਠੱਠਾ ਲੱਗ ਰਿਹਾ ਹੁਣ ਨੰਨਾ, ਠੀਕ ਹੈ। ਹਾਂਜੀ, ਅੱਗੇ ਹੈਗੇ ਪਰਿਵਾਰਿਕ ਗਤੀਸ਼ੀਲਤਾ। ਪਤੀ ਪਤਨੀ ਦੇ ਵਿੱਚ ਜਦੋਂ ਤਲਾਕ ਤੋਂ ਬਾਅਦ ਦੁਬਾਰਾ ਵਿਆਹ ਕਰਨ ਤੋਂ ਬਾਅਦ ਜਗ੍ਹਾ ਬਦਲ ਲੈਣ ਨੂੰ ਆਪਾਂ ਪਰਿਵਾਰਿਕ ਗਤੀਸ਼ੀਲਤਾ ਕਹਿੰਦੇ ਹਾਂ। ਮਤਲਬ ਕਿ ਜਦੋਂ ਪਤੀ ਪਤਨੀ ਦਾ ਤਲਾਕ ਹੋ ਜਾਂਦਾ ਤਾਂ ਉਹਨਾਂ ਦੀ ਫਿਰ ਜਿਹੜੇ ਦੁਬਾਰਾ ਰੀਮੈਰਿਜ ਹੁੰਦੀ ਆ ਕਿਸੇ ਵੀ ਹੋਰ ਪਰਸਨ ਦੇ ਨਾਲ, ਤਾਂ ਉਹ ਜਿਹੜੀ ਗਤੀਸ਼ੀਲਤਾ ਹੋ ਗਈ ਉਹ ਪਰਿਵਾਰਕ ਗਤੀਸ਼ੀਲਤਾ ਹੋ ਗਈ, ਠੀਕ ਹੈ। ਇਸ ਦੇ ਅਨੁਸਾਰ ਪਤੀ ਪਤਨੀ ਦੀ ਸਥਿਤੀ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ। ਤਾਂ ਉਹ ਕੁਝ ਸਮਾਂ ਪਹਿਲਾਂ ਤੱਕ ਤਾਂ ਭਾਰਤੀ ਸਮਾਜ ਵਿੱਚ ਇਸ ਪ੍ਰਕਾਰ ਦੀ ਗਤੀਸ਼ੀਲਤਾ ਨਹੀਂ ਸੀ ਮਿਲਦੀ, ਬਟ ਹੁਣ ਤਲਾਕ ਵਧਣ ਦੇ ਕਰਕੇ ਇਹ ਜਿਹੜੀ ਗਤੀਸ਼ੀਲਤਾ ਬਹੁਤ ਆਪਾਂ ਨੂੰ ਮਿਲ ਰਹੀ ਹੈ। ਅਤੇ ਅੱਗੇ ਹੈ ਨਾਗਰਿਕਤਾ ਦੀ ਗਤੀਸ਼ੀਲਤਾ। ਨਾਗਰਿਕਤਾ ਗਤੀਸ਼ੀਲਤਾ ਭਾਵ ਕਿ ਜਦੋਂ ਇੱਕ ਨਾਗਰਿਕ ਆਪਣੇ ਦੇਸ਼ ਨੂੰ ਛੱਡ ਕੇ ਕਿਸੇ ਦੂਜੇ ਦੇਸ਼ ਦੇ ਵਿੱਚ ਚਲਾ ਜਾਂਦਾ ਤਾਂ ਉੱਥੋਂ ਹੀ ਨਾਗਰਿਕਤਾ ਪ੍ਰਾਪਤ ਕਰ ਲੈਂਦਾ, ਤਾਂ ਉਹ ਹੋ ਗਈ ਨਾਗਰਿਕ ਗਤੀਸ਼ੀਲਤਾ, ਠੀਕ ਹੈ। ਅਤੇ ਅੱਗੇ ਧਰਮ ਪਰਿਵਰਤਨ ਗਤੀਸ਼ੀਲਤਾ, ਮਤਲਬ ਕਿ ਜਦੋਂ ਇੱਕ ਧਰਮ ਨੂੰ ਛੱਡ ਕੇ ਕਿਸੇ ਦੂਜੇ ਧਰਮ ਦੇ ਵਿੱਚ ਚਲੇ ਜਾਣਾ, ਉਹ ਹੋ ਗਿਆ ਜਿਹੜੀ ਕਿ ਧਰਮ ਪਰਿਵਰਤਨ ਗਤੀਸ਼ੀਲਤਾ। ਇਹ ਵੀ ਰਿਲੇਟਿਵ ਪ੍ਰਕਾਰ ਦੀ ਗਤੀਸ਼ੀਲਤਾ ਦੇ ਪ੍ਰਕਾਰ ਆਉਂਦਾ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਇਹਦੇ ਵਿੱਚ ਵੀ ਕੋਈ ਆਪਣਾ ਧਰਮ ਛੱਡ ਕੇ ਚਲਾ ਜਾਂਦਾ, ਦੂਜਾ ਧਰਮ ਅਪਣਾ ਲੈਂਦਾ, ਬਟ ਉਹਦੀ ਸਥਿਤੀ ਉਹੀ ਰਹਿੰਦੀ। ਮਤਲਬ ਕਿ ਪਹਿਲਾਂ ਵੀ ਉਹ ਧਾਰਮਿਕ ਸੀ ਅਤੇ ਹੁਣ ਵੀ ਉਹ ਧਾਰਮਿਕ ਆ, ਬਟ ਉਹਨੇ ਧਰਮ ਨੂੰ ਛੱਡਤਾ, ਮਤਲਬ ਕਿ ਇੱਕ ਜਗ੍ਹਾ ਬਦਲ ਲਈ, ਇੱਕ ਆਪਾਂ ਕਹਿ ਸਕਦੇ ਹਾਂ ਵੀ ਸਥਾਨ ਬਦਲ ਲਿਆ, ਬਟ ਉਹਦੀ ਸਥਿਤੀ ਨਹੀਂ ਬਦਲੀ ਹੈਗੀ। ਸਥਿਤੀ ਮਤਲਬ ਕਿ ਪਹਿਲਾਂ ਵੀ ਉਹ ਧਾਰਮਿਕ ਵਿਚਾਰਾਂ ਵਾਲਾ ਸੀ, ਹੁਣ ਵੀ ਧਾਰਮਿਕ ਵਿਚਾਰਾਂ ਵਾਲਾ। ਅਤੇ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਬੋਧੀਆਂ ਦੇ ਕਾਰਨ ਬਹੁਤ ਸਾਰੇ ਹਿੰਦੂ ਧਰਮ ਆਪਣਾ ਹਿੰਦੂ ਧਰਮ ਹਿੰਦੂਆਂ ਨੇ ਆਪਣਾ ਧਰਮ ਛੱਡ ਕੇ ਬੁੱਧ ਧਰਮ ਅਪਣਾ ਲਿਆ ਸੀ, ਅਤੇ ਮੱਧ ਯੁੱਗ ਦੇ ਵਿੱਚ ਫਿਰ ਹਿੰਦੂਆਂ ਨੇ ਇਸਲਾਮ ਧਰਮ ਨੂੰ ਅਪਣਾ ਲਿਆ ਸੀ, ਅਤੇ ਆਧੁਨਿਕ ਯੁੱਗ ਦੇ ਵਿੱਚ ਈਸਾਈ ਧਰਮ, ਠੀਕ ਹੈ। ਅੱਗੇ ਰਾਜਨੀਤਿਕ ਗਤੀਸ਼ੀਲਤਾ, ਇੱਕ ਪਾਰਟੀ ਨੂੰ ਛੱਡ ਕੇ ਜਦੋਂ ਕਿਸੇ ਦੂਜੀ ਪਾਰਟੀ ਦੇ ਵਿੱਚ ਚਲੇ ਜਾਣਾ ਤਾਂ ਉਹ ਵੀ ਰਾਜਨੀਤਿਕ ਗਤੀਸ਼ੀਲਤਾ ਹੋ ਗਈ। ਇਹ ਵੀ ਰਿਲੇਟਿਵ ਗਤੀਸ਼ੀਲਤਾ ਦੇ ਵਿੱਚ ਆਉਂਦਾ। ਮਤਲਬ ਕਿ ਇਹਦੇ ਵਿੱਚ ਵੀ ਸਥਿਤੀ 'ਚ ਕੋਈ ਪਰਿਵਰਤਨ ਨਹੀਂ ਆਇਆ, ਕਿਉਂਕਿ ਉਹ ਪਹਿਲਾਂ ਵੀ ਰਾਜਨੀਤੀ ਦੇ ਵਿੱਚ ਸੀ ਕੋਈ ਪੋਜੀਸ਼ਨ 'ਤੇ, ਹੁਣ ਵੀ ਉਸੇ ਪੋਜੀਸ਼ਨ 'ਤੇ ਆ, ਬਟ ਕੀ ਆ ਉਹਨੇ ਪਾਰਟੀ ਚੇਂਜ ਕਰਤੀ, ਉਹਦੀ ਜਗ੍ਹਾ ਚੇਂਜ ਹੋ ਗਈ, ਉਹਦਾ ਸਮੂਹ ਚੇਂਜ ਹੋ ਗਿਆ। ਅੱਗੇ ਹੈਗਾ ਲੰਬਕਾਰ ਗਤੀਸ਼ੀਲਤਾ, ਸੈਕਿੰਡ ਵਰਟੀਕਲ ਮੋਬਿਲਿਟੀ। ਹਾਂਜੀ, ਇਹਦੇ ਵਿੱਚ ਸਮਾਜਿਕ ਗਤੀਸ਼ੀਲਤਾ ਦੂਜੀ ਪ੍ਰਕਾਰ ਦੇ ਲੰਬਕਾਰ ਵਰਟੀਕਲ ਐਵੇਂ, ਠੀਕ ਹੈ। ਇਹਦੇ ਵਿੱਚ ਵਿਅਕਤੀ ਦੀ ਸਥਿਤੀ ਵਿੱਚ ਪਰਿਵਰਤਨ ਆਉਂਦਾ, ਸਥਿਤੀ ਉੱਚੀ ਜਾਂ ਨੀਵੀਂ ਹੋ ਸਕਦੀ ਹੈ। ਅੱਗੇ ਇਲੀਅਟ ਅਤੇ ਮੈਰਿਲ ਦੇ ਅਨੁਸਾਰ ਇੱਕ ਉਦਾਹਰਨ, ਮਤਲਬ ਕਿ ਇਹਦੇ ਵਿੱਚ ਡੈਫੀਨੇਸ਼ਨ ਦਿੱਤੀ ਹੋਈ ਆ, ਵਰਗੀ ਸੰਰਚਨਾ ਦੇ ਵਿੱਚ ਉੱਪਰ ਤੋਂ ਨੀਚੇ ਦੇ ਤਰਫ ਹੋਣ ਵਾਲੇ ਪਰਿਵਰਤਨ ਆਪਾਂ ਲੰਬਕਾਰ ਗਤੀਸ਼ੀਲਤਾ ਕਹਿੰਦੇ ਹਾਂ। ਹਾਂਜੀ, ਇਹਦੇ ਵਿੱਚ ਅੱਗੇ ਰਾਈਟਰਾਂ ਦੀ ਯਾਦ ਕਰ ਲਿਓ, ਕਿਉਂਕਿ ਕਈ ਵਾਰ ਪੁੱਛ ਲੈਂਦੇ ਨੇ। ਹੁਣ ਸਰੋਕਿਨ ਦੇ ਅਨੁਸਾਰ ਲੰਬਕਾਰ ਗਤੀਸ਼ੀਲਤਾ ਸਮਾਜਿਕ ਗਤੀਸ਼ੀਲਤਾ ਦਾ ਅਰਥ ਕਿਸੇ ਵਿਅਕਤੀ ਜਾਂ ਸਮਾਜਿਕ ਤੱਥ ਦੁਆਰਾ ਇੱਕ ਸਥਿਤੀ ਤੋਂ ਦੂਜੇ ਸਥਿਤੀ ਦੇ ਵਿੱਚ ਜਾਣਾ, ਇੱਕ ਸਥਿਤੀ ਤੋਂ ਦੂਜੀ ਸਥਿਤੀ ਦੇ ਵਿੱਚ ਜਾਣਾ। ਪਹਿਲਾਂ ਆਪਾਂ ਨੇ ਕਿਹਾ ਸੀ ਵੀ ਸਥਿਤੀ ਚੇਂਜ ਨਹੀਂ ਹੁੰਦੀ, ਇਹਦੇ ਵਿੱਚ ਸਥਿਤੀ ਚੇਂਜ ਹੋਊਗੀ, ਠੀਕ ਹੈ। ਇਸ ਗਤੀਸ਼ੀਲਤਾ ਨਾਲ ਵਿਅਕਤੀ ਜਾਂ ਤੱਥ ਦੀ ਸਮਾਜਿਕ ਗਤੀਸ਼ੀਲਤਾ ਦੇ ਵਿੱਚ ਦਿਖਣਯੋਗ ਆਪਾਂ ਨੂੰ ਪਰਿਵਰਤਨ ਆ ਜਾਂਦਾ, ਅਤੇ ਇਹ ਪ੍ਰਕਿਰਿਆ ਹਰੇਕ ਜਗ੍ਹਾ ਮਿਲਣ ਵਾਲੀ ਹੈ, ਹਰੇਕ ਸਮਾਜ ਵਿੱਚ ਇਸ ਪ੍ਰਕਾਰ ਦੇ ਆਪਾਂ ਉਦਾਹਰਨ ਦੇਖ ਸਕਦੇ ਹਾਂ। ਅਤੇ ਇਹ ਪ੍ਰਕਿਰਿਆ ਕੁਝ ਜਗ੍ਹਾ ਪਹਿਲਾਂ ਇਹ ਪ੍ਰਕਿਰਿਆ ਹਰੇਕ ਜਗ੍ਹਾ 'ਤੇ ਮਿਲ ਜਾਂਦੀ ਹੈ, ਪਰ ਸੱਚਮੁੱਚ ਹੈ ਕਿ ਸਥਿਤੀ ਤੋਂ ਦੂਜੀ ਸਥਿਤੀ ਦੇ ਵਿੱਚ ਜਾਣ ਦੇ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਅਤੇ ਇਸ ਉੱਤੇ ਨਿਯੰਤਰਣ ਵੀ ਹੁੰਦਾ, ਅਤੇ ਚਾਹੇ ਥੋੜ੍ਹਾ ਹੀ ਸਹੀ ਹੋਵੇ। ਹੁਣ ਇਹਦੇ ਵਿੱਚ ਲੰਬਕਾਰ ਗਤੀਸ਼ੀਲਤਾ ਦਾ ਅਰਥ ਕਿਸੇ ਵਿਅਕਤੀ ਜਾਂ ਸਮੂਹ, ਇਹ ਹੋ ਗਿਆ ਆਪਣਾ ਵੀ ਆਰਥਿਕ, ਪੇਸ਼ੇ ਜਾਂ ਰਾਜਨੀਤਿਕ ਸਥਿਤੀ ਦੇ ਵਿੱਚ ਜਾਂ ਕਿਸੇ ਹੋਰ ਪ੍ਰਕਾਰ ਦਾ ਪਰਿਵਰਤਨ ਜਿਹਦੇ ਨਾਲ ਵਿਅਕਤੀ ਜਾਂ ਸਮੂਹ ਦੀ ਸਥਿਤੀ ਦੇ ਵਿੱਚ ਪਰਿਵਰਤਨ ਆਵੇ, ਪੋਜੀਸ਼ਨ ਦੇ ਵਿੱਚ ਪਰਿਵਰਤਨ ਆਵੇ, ਠੀਕ ਹੈ। ਪਹਿਲੀ ਦੇ ਵਿੱਚ ਆਪਾਂ ਕਿਹਾ ਸੀ ਪੋਜੀਸ਼ਨ ਦੇ ਵਿੱਚ ਪਰਿਵਰਤਨ ਨਹੀਂ ਆਊਗਾ, ਇਹਦੇ ਵਿੱਚ ਆਉਂਦਾ। ਇਹ ਹੁੰਦੀ ਆ ਅਸੈਂਡਿੰਗ ਵਰਟੀਕਲ ਮੋਬਿਲਿਟੀ, ਡੀਸੈਂਡਿੰਗ, ਠੀਕ ਹੈ। ਜਿਵੇਂ ਕਿਸੇ ਵਪਾਰੀ ਨੂੰ ਵਪਾਰ ਦੇ ਵਿੱਚ ਬਹੁਤ ਜ਼ਿਆਦਾ ਲਾਭ ਹੋ ਗਿਆ ਤਾਂ ਉਹਦੀ ਸਥਿਤੀ ਉੱਚੀ ਹੋ ਗਈ, ਠੀਕ ਹੈ, ਤਾਂ ਉਹ ਵਰਗ ਉੱਪਰ ਵੱਲ ਚਲਾ ਗਿਆ। ਬਟ ਜੇ ਉਹਨੂੰ ਕਿਸੇ ਨੂੰ ਘਾਟਾ ਆ ਗਿਆ ਤਾਂ ਉਹ ਨੀਵੇਂ ਵੱਲ ਆ ਗਿਆ, ਨੀਵੀਂ ਸਥਿਤੀ ਦੇ ਵਿੱਚ ਆ ਗਿਆ। ਸਥਿਤੀ ਮਤਲਬ ਕਿ ਉਹਦੀ ਪੋਜੀਸ਼ਨ। ਮੰਨ ਲਓ ਕੋਈ ਪਹਿਲਾਂ ਸੀ ਕੋਈ ਮਜ਼ਦੂਰ ਆ, ਪਹਿਲਾਂ ਮਜ਼ਦੂਰੀ ਕਰਦਾ ਆਪਣੀ, ਠੀਕ ਹੈ, ਰੋਜ਼, ਬਟ ਉਹਨੇ ਜ਼ਿੰਦਗੀ ਦੇ ਵਿੱਚ ਕੋਈ ਮਿਹਨਤ ਕੀਤੀ ਜਾਂ ਕੁਛ ਵੀ, ਆਪਾਂ ਕਹਿ ਦੋ ਵੀ ਉਹਦੀ ਲੋਟਰੀ ਨਿਕਲ ਗਈ, ਠੀਕ ਹੈ, ਜਿਹਦੇ ਨਾਲ ਉਹ ਅਮੀਰ ਬਣ ਗਿਆ, ਇੱਕੋ ਦਮ ਅਮੀਰ ਬਣ ਗਿਆ ਉਹ, ਤਾਂ ਕਿਹੜਾ ਹੋ ਗਿਆ ਉਹ, ਠੀਕ ਹੈ, ਤਾਂ ਉਹਦੇ ਵਿੱਚ ਕਿਹੜਾ ਪਰਿਵਰਤਨ ਆ ਗਿਆ? ਉਹ ਅਮੀਰ ਹੋ ਗਿਆ, ਤਾਂ ਉਹ ਕਿਹੜੀ ਹੋ ਗਈ? ਉੱਚੇ ਵੱਲ ਹੋ ਗਿਆ। ਅਤੇ ਨੀਵੇਂ ਵੱਲ ਕੀ ਹੋ ਜਾਊਗਾ? ਜਦੋਂ ਕੋਈ ਅਮੀਰ ਸੀ, ਉਹਨੇ ਆਪਣਾ ਕੰਮ ਨਹੀਂ ਕੀਤਾ, ਠੀਕ ਹੈ, ਜਿਹਦੇ ਕਰਕੇ ਉਹਦਾ ਕਾਰੋਬਾਰ ਸਾਰਾ ਠੱਪ ਹੋ ਗਿਆ, ਜਾਂ ਕੋਈ ਉਹਨੂੰ ਵਪਾਰ 'ਚ ਘਾਟਾ ਹੋ ਗਿਆ, ਤਾਂ ਉਹਦੀ ਸਥਿਤੀ ਬਹੁਤ ਜ਼ਿਆਦਾ, ਉਹਦੀ ਸਥਿਤੀ ਗਰੀਬ ਹੋ ਗਈ, ਤਾਂ ਨੀਵੇਂ ਵੱਲ ਆ ਗਿਆ, ਸਥਿਤੀ ਦੇ ਵਿੱਚ ਪਰਿਵਰਤਨ ਹੋ ਗਿਆ, ਠੀਕ ਹੈ। ਤਾਂ ਅਤੇ ਲੰਬਕਾਰ ਗਤੀਸ਼ੀਲਤਾ ਆਪਾਂ ਨੂੰ ਕਿੱਥੇ ਮਿਲਦੀ ਹੈ? ਖੁੱਲ੍ਹੇ ਸਮਾਜ ਦੇ ਵਿੱਚ ਮਿਲਦੀ ਹੈ, ਠੀਕ ਹੈ, ਜਿਹਦੇ ਵਿੱਚ ਆਪਾਂ ਇੱਕ ਕਾਸਟ ਨੂੰ ਛੱਡ ਕੇ ਕਿਸੇ ਵੀ ਕਾਸਟ ਦਾ ਜਿਹੜਾ ਕਿ ਕਿੱਤਾ ਅਪਣਾ ਕੇ ਆਪਾਂ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰ ਸਕਦੇ ਹਾਂ। ਹਾਂਜੀ, ਇਹਦੇ ਵਿੱਚ ਅਸੈਂਡਿੰਗ, ਡਿਸੈਂਡਿੰਗ। ਅਸੈਂਡਿੰਗ ਗਤੀਸ਼ੀਲਤਾ ਉਸ ਗਤੀਸ਼ੀਲਤਾ ਨੂੰ ਕਹਿੰਦੇ ਨੇ ਜਦੋਂ ਕਿਸੇ ਵਿਅਕਤੀ ਦੀ ਸਥਿਤੀ ਨੀਵੀਂ ਤੋਂ ਉੱਚੀ ਹੋ ਜਾਂਦੀ ਹੈ, ਮਤਲਬ ਕਿ ਨੀਵੀਂ ਤੋਂ ਉੱਚੀ ਹੋ ਜਾਂਦੀ ਹੈ, ਨੀਵੇਂ ਤੋਂ ਉੱਪਰ ਵੱਲ ਨੂੰ ਹੋ ਜਾਂਦੀ ਹੈ। ਮਤਲਬ ਕਿ ਆਪਾਂ ਕਹਿੰਦੇ ਹਾਂ ਅਸੈਂਡਿੰਗ ਉਹ ਹੁੰਦਾ ਜਿਹਦੇ ਵਿੱਚ ਆਪਾਂ ਪਹਿਲਾਂ ਛੋਟੇ ਛੋਟੇ ਡਿਜਿਟ ਲਿਖੀਏ, ਫਿਰ ਵੱਡੇ ਵੱਡੇ। ਜਿਵੇਂ ਮੰਨ ਲਓ ਇੱਥੇ ਅਸੀਂ 90, ਇੱਥੇ 80 ਆ, ਇੱਥੇ 57 ਅਤੇ 15, ਇੱਥੇ 100। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਅਸੈਂਡਿੰਗ 'ਚ ਪਹਿਲਾਂ ਛੋਟਾ ਲਵਾਂਗੇ, ਪਹਿਲਾਂ 15 ਲਵਾਂਗੇ, ਫਿਰ ਆਪਾਂ 57, ਫਿਰ 80, ਫਿਰ 90, ਫਿਰ 100 ਲਵਾਂਗੇ, ਠੀਕ ਹੈ। ਮਤਲਬ ਕਿ ਪਹਿਲਾਂ ਨੀਵੇਂ ਤੋਂ ਉੱਪਰ ਵੱਲ ਨੂੰ ਜਾਣਾ, ਨੀਵੇਂ ਤੋਂ ਉੱਪਰ ਵੱਲ ਨੂੰ ਜਾਣਾ, ਉਹ ਕੀ ਆ? ਅਸੈਂਡਿੰਗ ਆ। ਜਿਹਦੇ ਵਿੱਚ ਕੋਈ ਪਹਿਲਾਂ ਬਹੁਤ ਜ਼ਿਆਦਾ ਗਰੀਬ ਸੀ, ਉਹਨੇ ਮਿਹਨਤ ਕੀਤੀ, ਮਜ਼ਦੂਰੀ ਕਰਕੇ ਆਪਣੀ ਦਿਨ ਰਾਤ ਮਿਹਨਤ ਕਰਕੇ ਉਹ ਅਮੀਰ ਬਣ ਗਿਆ, ਠੀਕ ਹੈ, ਉਹਦੀ ਸਥਿਤੀ ਚੇਂਜ ਹੋ ਗਈ, ਉਹਦਾ ਰਹਿਣ ਸਹਿਣ ਚੇਂਜ ਹੋ ਗਿਆ, ਉਹਦਾ ਖਾਣਾ ਪੀਣਾ ਚੇਂਜ ਹੋ ਗਿਆ, ਉਹਦਾ ਟੋਟਲ ਹੀ ਸੋਸ਼ਲ ਸਟੇਟਸ ਚੇਂਜ ਹੋ ਗਿਆ, ਤਾਂ ਉਹ ਕਿਹੜੀ ਹੋ ਗਈ? ਲੰਬਕਾਰ ਗਤੀਸ਼ੀਲਤਾ, ਅਸੈਂਡਿੰਗ ਗਤੀਸ਼ੀਲਤਾ। ਅਤੇ ਡੀਸੈਂਡਿੰਗ ਜਦੋਂ ਕੋਈ ਜਿਹੜਾ ਉੱਚੇ ਤੋਂ ਨੀਵੇਂ ਵੱਲ ਆਵੇ, ਉੱਚੇ ਤੋਂ ਨੀਵੇਂ ਵੱਲ ਆਵੇ, ਮਤਲਬ ਕਿ ਕੋਈ ਕੰਮ ਨਾ ਕਰਨ ਕਰਕੇ ਉਹਦੀ ਪੋਜੀਸ਼ਨ ਚੇਂਜ ਹੋ ਗਈ ਜਾਂ ਉਹਦਾ ਕਾਰੋਬਾਰ ਠੱਪ ਹੋ ਗਿਆ, ਤਾਂ ਜਿਹੜਾ ਉਹ ਅਮੀਰ ਸੀ, ਅਮੀਰ ਤੋਂ ਬਹੁਤ ਜ਼ਿਆਦਾ ਨਿਮਨ ਵਰਗ ਦੇ ਵਿੱਚ ਆ ਗਿਆ, ਉਹ ਹੋ ਗਿਆ ਡਿਸੈਂਡਿੰਗ। ਡਿਸੈਂਡਿੰਗ ਆਰਡਰ ਵੀ ਉਹੀ ਹੁੰਦਾ ਜਿਹਦੇ ਵਿੱਚ ਪਹਿਲਾਂ ਆਪਾਂ ਵੱਡੇ ਮਤਲਬ ਕਿ ਆਪਾਂ ਪਹਿਲਾਂ ਡਿਜਿਟ ਜਿਵੇਂ 100 ਪਹਿਲਾਂ ਲਵਾਂਗੇ, ਫਿਰ ਆਪਾਂ ਜਿਹੜੇ ਕਿ 80 ਲਵਾਂਗੇ, ਫਿਰ ਆਪਾਂ 57 ਲਵਾਂਗੇ, ਉਹ ਵਾਲੀ ਹੋ ਗਈ। ਹਾਂਜੀ, ਉੱਪਰ ਵੱਲ ਦੀ ਗਤੀਸ਼ੀਲਤਾ ਕੀ ਹੁੰਦੀ ਹੈ? ਜਦੋਂ ਕੋਈ ਵਿਅਕਤੀ ਜਾਂ ਸਮੂਹ ਆਪਣੀ ਨੀਵੀਂ ਸਥਿਤੀ ਤੋਂ ਮਿਹਨਤ ਕਰਕੇ ਉੱਚੀ ਸਥਿਤੀ ਨੂੰ ਪ੍ਰਾਪਤ ਕਰ ਲੈਂਦਾ, ਉਹੀ ਆ ਗਈ ਅਸੈਂਡਿੰਗ ਵਾਲੀ, ਠੀਕ ਹੈ, ਅਸੈਂਡਿੰਗ ਹੀ ਆ ਗਿਆ। ਉੱਪਰ ਵੱਲ ਦੀ ਸਥਿਤੀ ਮਤਲਬ ਕਿ ਜਦੋਂ ਕੋਈ ਆਪਣੀ ਮਿਹਨਤ ਕਰਕੇ ਉੱਚੀ ਸਥਿਤੀ ਨੂੰ ਪ੍ਰਾਪਤ ਕਰ ਲੈਂਦਾ, ਪੈਸੇ ਕਮਾ ਲੈਂਦਾ, ਵਧੀਆ ਘਰ-ਬਾਰ ਬਣਾ ਲੈਂਦਾ, ਤਾਂ ਉਹ ਕਿਹੜੀ ਗਤੀਸ਼ੀਲਤਾ ਹੋ ਗਈ? ਉੱਪਰ ਵੱਲ ਦੀ ਗਤੀਸ਼ੀਲਤਾ ਹੋ ਗਈ। ਇਹਦੇ ਵਿੱਚ ਚਾਹੇ ਵਿਅਕਤੀ ਦੀ ਜਾਤ ਨਹੀਂ ਬਦਲਦੀ, ਬਟ ਉਹਦੀ ਸਥਿਤੀ ਬਦਲ ਜੂਗੀ। ਮੰਨ ਲਓ ਕਾਸਟ ਉਹਦੀ ਜਿਹੜੀ ਮਰਜ਼ੀ ਆ, ਕਾਸਟ ਤਾਂ ਨਹੀਂ ਚੇਂਜ ਹੋਊਗੀ, ਬਟ ਉਹਦਾ ਸੋਸ਼ਲ ਸਟੇਟਸ ਚੇਂਜ ਹੋ ਜਾਊਗਾ। ਉਹਦਾ ਰਹਿਣਾ ਸਹਿਣਾ, ਖਾਣਾ ਪੀਣਾ, ਉਹਦਾ ਬਿਹੇਵੀਅਰ, ਉਹਦੇ ਬੱਚਿਆਂ ਦਾ ਪਾਲਣ ਪੋਸ਼ਣ, ਸਭ ਕੁਛ, ਉਹਦੀ ਪੋਜੀਸ਼ਨ ਚੇਂਜ ਹੋ ਜਾਊਗੀ, ਠੀਕ ਹੈ। ਅਤੇ ਉਹਦੇ ਰਿਸ਼ਤੇ ਨਾਤੇ ਸਭ ਉਹ ਵੀ ਉਹਦੇ ਨਵੇਂ ਨਵੇਂ ਮਤਲਬ ਕਿ ਫਰੈਂਡਸ ਬਣਨਗੇ ਉਵੇਂ ਦੀ ਅਮੀਰ ਘਰਾਣੇ ਵਾਲੇ, ਠੀਕ ਹੈ। ਬਟ ਉਹਦੀ ਕਾਸਟ ਚੇਂਜ ਨਹੀਂ ਹੋਊਗੀ, ਮਤਲਬ ਕਿ ਇਹਦੇ ਵਿੱਚ ਸਥਿਤੀ 'ਚ ਪਰਿਵਰਤਨ ਆ ਜਾਊਗਾ। ਅੱਗੇ ਨੀਵੇਂ ਵੱਲ ਦੀ ਗਤੀਸ਼ੀਲਤਾ। ਨੀਵੇਂ ਵੱਲ ਦੀ ਗਤੀਸ਼ੀਲਤਾ ਡਿਸੈਂਡਿੰਗ ਆਰਡਰ ਹੋ ਗਿਆ। ਇਹਦੇ ਵਿੱਚ ਕੋਈ ਪਹਿਲਾਂ ਅਮੀਰ ਸੀ, ਉਹ ਤੋਂ ਗਰੀਬ ਹੋ ਗਿਆ, ਠੀਕ ਆ, ਜਾਂ ਉਹਦੀ ਕੋਈ ਵੀ ਸਥਿਤੀ ਸੀ, ਜਿਵੇਂ ਮਰਜ਼ੀ ਜੋ ਮਰਜ਼ੀ ਕਰ ਰਿਹਾ ਸੀ, ਜਾਂ ਉਹਦੇ ਵਪਾਰ ਦੇ ਵਿੱਚ ਘਾਟਾ ਪੈ ਗਿਆ, ਜਾਂ ਉਹਨੇ ਕੰਮ ਨਹੀਂ ਕੀਤਾ, ਜੋ ਉਹਦਾ ਪਹਿਲਾਂ ਵਾਲਾ ਕਾਰੋਬਾਰ ਸੀ ਉਹ ਠੱਪ ਹੋ ਗਿਆ। ਜਿਵੇਂ ਇਹਨਾਂ ਨੇ ਉਦਾਹਰਨ ਦਿੱਤੀ ਵੀ ਕਿਸੇ ਵਪਾਰੀ ਨੂੰ ਘਾਟਾ ਪੈ ਗਿਆ, ਉਹਦੀ ਸਥਿਤੀ ਨੀਵੀਂ ਹੋ ਜੂਗੀ, ਜਾਂ ਕੋਈ ਅਫਸਰ ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ, ਤਾਂ ਜਿਹੜੀ ਉਹਦੀ ਪੋਜੀਸ਼ਨ ਸੀ, ਜਿਹੜੀ ਉਹਦੀ ਸਥਿਤੀ ਸੀ, ਜਿਹੜਾ ਉਹਦਾ ਰੁਤਬਾ ਸੀ, ਉਹ ਸਭ ਡਾਊਨ ਹੋ ਗਿਆ, ਠੀਕ ਹੈ। ਤਾਂ ਇਹ ਨੇ ਗਤੀਸ਼ੀਲਤਾ ਦੇ ਪ੍ਰਕਾਰ, ਸਮਾਜਿਕ ਗਤੀਸ਼ੀਲਤਾ। Thanks. ਤੇ ਅੱਗੇ ਆ ਸੂਚਕ ਵਾਲਾ, ਇਹਦੀਆਂ ਵਿਸ਼ੇਸ਼ਤਾਵਾਂ ਵਾਲਾ, ਇਹਨਾਂ ਆਲ ਚੈਪਟਰ ਆਪਾਂ ਨੇ ਅਪਲੋਡ ਕਰਤਾ ਇਹ, ਤੇ ਵੈਸੇ ਵੀ ਆਲ ਟੌਪਿਕਸ ਤੁਹਾਡੇ ਹੋ ਚੁੱਕੇ, ਵਾਚ ਕਰ ਸਕਦੇ ਹੋ ਪਲੇਲਿਸਟ ਦੇ ਵਿੱਚੋਂ। Thanks.